ਸਵਾਗਤ ਹੈ ਤੁਹਾਡਾ ਆਪਣੇ ਚੈਨਲ Kabaddi Update two K ਤੇ। ਹਾਂਜੀ, ਜੇਕਰ ਦੋਸਤੋ ਤੁਸੀਂ ਆਪਣੇ ਚੈਨਲ Kabaddi Update two K ਤੇ ਨਵੇਂ ਆਏ ਆ ਤਾਂ ਆਪਣੇ Kabaddi Update two K ਨੂੰ ਜਰੂਰ ਸਬਸਕ੍ਰਾਈਬ ਕਰੋ ਤੇ ਬੈਲ ਆਈਕਨ ਨੂੰ ਜਰੂਰ ਦਬਾ ਲਓ, ਜੋ ਕਿ ਹਰ ਨਵੀਂ ਅਪਡੇਟ ਸਭ ਤੋਂ ਪਹਿਲਾਂ ਤੁਹਾਡੇ ਕੋਲ ਪਹੁੰਚ ਸਕੇ।
ਹਾਂਜੀ, ਸਤਿ ਸ੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ ਚੈਨਲ Kabaddi Update two K ਤੇ। ਅੱਜ ਆਪਾਂ ਗੱਲ ਕਰਦੇ ਹਾਂ ਜੋ ਸੰਘਰੇੜੀ, ਜ਼ਿਲ੍ਹਾ ਕਹਿੰਦੇ ਸੰਗਰੂਰ ਵਿੱਚ, ਜਿੱਥੇ ਬੈਸਟਾਂ ਨੂੰ ਅਲਟੋ ਗੱਡੀਆਂ ਦਿੱਤੀਆਂ ਜਾਣੀਆਂ ਸੀ, ਆਹ ਰੇਡ ਤੇ ਪੈ ਗਿਆ ਰੌਲਾ। ਬਾਕੀ ਦੋਸਤੋ ਤੁਸੀਂ ਦੇਖੋ, ਆਹ ਕਬੱਡੀ ਪੈ ਰਹੀ ਆ। ਕਹਿੰਦੇ ਇੱਕ ਪਾਸੇ ਰੋਮੀ ਲੋਹਾਰੇ ਵਾਲਾ, ਦੂਜੇ ਪਾਸੇ ਰਾਜਕੁਮਾਰ ਬੱਛੋਆਣਾ। ਆਹ ਪੁਆਇੰਟ ਦੱਸੋ ਮਿੱਤਰੋ, ਤੁਹਾਨੂੰ ਕੀ ਲੱਗਦਾ ਕਿਹਦਾ? ਇਹ ਨੰਬਰ ਪਿੱਛੇ ਪੈ ਗਿਆ ਰੌਲਾ, ਕੁਆਟਰ ਫਾਈਨਲ ਮੈਚ। ਬਾਕੀ ਤੁਸੀਂ ਵੀਰੋ ਜ਼ਰੂਰ ਦੱਸਿਓ ਆ ਵੀਡੀਓ ਦੇਖ ਕੇ ਵੀ ਪੁਆਇੰਟ ਕਿਹਦਾ। ਰੈਫਰੀਆਂ ਨੇ ਦੇ ਦਿੱਤਾ ਜਾਫੀ। ਹਾਂਜੀ ਦੋਸਤੋ, ਬਾਕੀ ਤੁਸੀਂ ਦੇਖ ਹੀ ਲਿਆ ਇਹ ਪੁਆਇੰਟ ਕਿਹਦਾ ਬਣਦਾ ਸੀ। ਤੁਹਾਨੂੰ ਕੀ ਲੱਗਦਾ ਇਹ ਪੁਆਇੰਟ ਕਿਹਨੂੰ ਦੇਣਾ ਚਾਹੀਦਾ ਸੀ, ਜਾਂ ਰੇਡਰ ਨੂੰ ਜਾਂ ਜਾਫੀ ਨੂੰ, ਜਾਂ ਰੋਮੀ ਲੋਹਾਰੇ ਵਾਲੇ ਨੂੰ ਤੇ ਜਾਂ ਫਿਰ ਰਾਜਕੁਮਾਰ ਬੱਛੋਆਣੇ ਨੂੰ? ਇਹ ਮੈਚ ਕਹਿੰਦੇ ਬਹੁਤ ਤਕੜਾ ਚੱਲ ਰਿਹਾ ਸੀ ਅੱਧੇ ਪੁਆਇੰਟ ਦੇ ਫਰਕ ਨਾਲ। ਇਹ ਮੈਚ ਰੱਤਾ ਥੇ ਤੇ ਖੀਵਾ ਖੁਰਦ ਦੀਆਂ ਟੀਮਾਂ ਵਿਚਕਾਰ ਚੱਲ ਰਿਹਾ ਸੀ। ਬਾਕੀ ਆਹ ਵੇਖੋ, ਜ਼ਿਆਦਾ ਰੌਲਾ ਪੈਣ ਕਾਰਨ ਉੱਥੇ ਥੋੜ੍ਹਾ ਜਿਹਾ ਮੈਚ ਹੋ ਗਿਆ ਖਰਾਬ। ਬਾਕੀ ਤੁਸੀਂ ਜ਼ਰੂਰ ਕਮੈਂਟ ਕਰਕੇ ਦੱਸਿਓ ਵੀਰੋ, ਇਹ ਪੁਆਇੰਟ ਕਿਹਦਾ ਬਣਦਾ ਸੀ ਤੇ ਕਿੱਧਰ ਦੇਣਾ ਚਾਹੀਦਾ ਸੀ। ਰੈਫਰੀ ਨੇ ਇਹ ਪੁਆਇੰਟ ਜਾਫੀਆਂ ਨੂੰ ਦਿੱਤਾ ਸੀ। ਧੰਨਵਾਦ ਜੀ।
ਹਾਂਜੀ, ਕਿੱਦਾਂ ਲੱਗੀ ਆਪਣੇ ਚੈਨਲ ਦੀ ਅਪਡੇਟ? ਸਾਰੇ ਵੀਰ ਆਪਣੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ। ਧੰਨਵਾਦ।